ਵਿਆਹ ਵਾਲੇ ਮੁੰਡੇ ਨੂੰ ਹੋਇਆ ਡੇਂਗੂ, ਕਰਾਤਾ ਹਸਪਤਾਲ ਵਿੱਚ ਦਾਖਲ। pandit kehnda mahurat niklu, ਡਾਕਟਰ ਕਹਿੰਦੇ ਅਸੀਂ ਛੁੱਟੀ ਨਹੀਂ ਦਿੰਦੇ। ਤੁਸੀਂ ਦੇਖ ਰਹੇ ਹੋ sanjhi awaz। ਅਕਸਰ ਹੀ ਬਹੁਤ ਸਾਰੇ ਵਿਆਹਾਂ ਵਿੱਚ ਵਿਆਹ ਦੇ ਦਿਨ ਦਾ ਮਹੂਰਤ ਕਢਵਾਇਆ ਜਾਂਦਾ ਏ, ਪਰ ਹੁਣ ਵਿਆਹ ਦੇ ਮਹੂਰਤ ਨੂੰ ਲੈ ਕੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਕੁੜੀ ਦਾ ਵਿਆਹ ਹੋ ਰਿਹਾ ਹੈ, ਪਰ ਇਹ ਵਿਆਹ ਕਿਸੇ ਪੈਲਸ ਜਾਂ ਘਰ ਵਿੱਚ ਨਹੀਂ, ਸਗੋਂ ਹਸਪਤਾਲ ਦੇ ਇੱਕ ਵਾਰਡ ਵਿੱਚ ਹੋ ਰਿਹਾ ਏ। ਦਰਅਸਲ ਜੋ ਵਿਆਹ ਵਾਲਾ ਮੁੰਡਾ ਤੁਸੀਂ ਦੇਖ ਰਹੇ ਹੋ, ਇਸ ਨੂੰ ਵਿਆਹ ਤੋਂ ਕੁਝ ਦਿਨ ਪਹਿਲਾਂ ਡੇਂਗੂ ਹੋ ਗਿਆ ਸੀ ਅਤੇ ਜ਼ਿਆਦਾ ਸੀਰੀਅਸ ਹੋਣ ਕਰਕੇ ਇਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ ਅਤੇ ਡਾਕਟਰ ਕਹਿੰਦੇ ਕਿ ਇਸ ਨੂੰ ਠੀਕ ਹੋਣ ਵਿੱਚ ਕਈ ਦਿਨ ਲੱਗਣਗੇ। ਤਾਂ ਜਦੋਂ ਇਸ ਬਾਰੇ ਕੁੜੀ ਅਤੇ ਮੁੰਡੇ ਵਾਲਿਆਂ ਦੇ ਪਰਿਵਾਰ ਨੇ ਪੰਡਿਤ ਜੀ ਨੂੰ ਕਿਹਾ ਕਿ ਮੁੰਡਾ ਦਾਖਲ ਹੈ, ਕਿਸੇ ਹੋਰ ਦਿਨ ਦਾ ਮਹੂਰਤ ਕੱਢ ਦਿਓ, ਤਾਂ ਪੰਡਿਤ ਜੀ ਕਹਿੰਦੇ ਇਸ ਤੋਂ ਬਾਅਦ ਤਾਂ ਅਗਲੇ ਸਾਲ ਦਾ ਹੀ ਮਹੂਰਤ ਨਿਕਲਦਾ ਏ। ਬਸ ਫੇਰ ਕੀ ਸੀ, ਦੋਹਾਂ ਪਰਿਵਾਰਾਂ ਅਤੇ ਹਸਪਤਾਲ ਦੀ ਸਹਿਮਤੀ ਨਾਲ ਦੋਵਾਂ ਦਾ ਵਿਆਹ ਹਸਪਤਾਲ ਵਿੱਚ ਹੀ ਮਹੂਰਤ ਵਾਲੇ ਦਿਨ ਕਰ ਦਿੱਤਾ ਗਿਆ, ਪਰ ਵਿਆਹ ਦੀ ਪਾਰਟੀ ਦੀ ਤਰੀਕ ਅੱਗੇ ਕਰ ਦਿੱਤੀ ਗਈ। ਸੋ ਤੁਹਾਡੇ ਇਸ ਅਨੋਖੇ ਵਿਆਹ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।